ਹੋ ਗਈ ਹੈ। ਜੀ ਹਾਂ, ਉਹੀ ਬਾਡੀ ਬਿਲਡਰ ਜੋ ਤੁਹਾਨੂੰ ਅਕਸਰ ਫਿਲਮਾਂ ਦੇ ਵਿੱਚ ਦੇਖਣ ਨੂੰ ਮਿਲਦਾ ਸੀਗਾ, ਜਾਂ ਫਿਰ ਉਸ ਦੀ ਉੱਚੀ ਲੰਮੀ ਹਾਈਟ, ਜਾਂ ਫਿਰ ਉਸ ਦੇ ਡੌਲੇ, ਜਾਂ ਉਸ ਦਾ ਜੋ ਪੂਰਾ ਸਰੀਰ ਸੀਗਾ, ਜੋ ਇੱਕ ਲੋਕਾਂ ਦੇ ਲਈ ਉਹ ਰੋਲ ਮਾਡਲ ਸੀਗਾ। ਤੇ ਜੇਕਰ ਵਰਿੰਦਰ ਘੁੰਮਣ ਦੀ ਗੱਲ ਕੀਤੀ ਜਾਵੇ, ਜੋ ਜਾਣਕਾਰੀ ਸਾਡੇ ਤੱਕ ਪਹੁੰਚ ਰਹੀ ਹੈਗੀ ਆ, ਤਾਂ ਉਹ ਅੰਮ੍ਰਿਤਸਰ ਦੇ ਵਿੱਚ ਆਪਰੇਟ ਕਰਨ ਦੇ ਲਈ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਦੇ ਮਸਲ ਦਾ ਆਪਰੇਟ ਹੋ ਰਿਹਾ ਸੀਗਾ, ਤਾਂ ਉਸ ਮੌਕੇ ਉਹਨਾਂ ਨੂੰ ਹਾਰਟ ਅਟੈਕ ਹੋ ਜਾਂਦਾ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ, ਤਾਂ ਬਾਡੀ ਬਿਲਡਰ ਵਰਿੰਦਰ ਘੁੰਮਣ ਜਿਹੜੇ ਹਾਲ ਦੇ ਵਿੱਚ ਉਹ ਜਲੰਧਰ ਰਹਿ ਰਹੇ ਸਨ, ਜਿੱਥੇ ਉਹਨਾਂ ਦਾ ਡੇਅਰੀ ਫਾਰਮਿੰਗ ਦਾ ਇੱਕ ਤਗੜਾ ਕਾਰੋਬਾਰ ਸੀਗਾ। ਇਸ ਤੋਂ ਇਲਾਵਾ ਜੇਕਰ ਵਰਿੰਦਰ ਘੁੰਮਣ ਦੀ ਗੱਲ ਕੀਤੀ ਜਾਵੇ ਤਾਂ ਬਾਡੀ ਬਿਲਡਿੰਗ ਦੇ ਵਿੱਚ ਕਈ ਖਿਤਾਬ ਉਹ ਆਪਣੇ ਨਾਮ ਕਰ ਚੁੱਕੇ ਸੀਗੇ। ਇਸ ਤੋਂ ਇਲਾਵਾ ਪੰਜਾਬੀ ਫਿਲਮ ਦੇ ਵਿੱਚ ਵੀ ਉਹਨਾਂ ਨੇ ਇੱਕ ਆਪਣੀ ਵੱਖਰੀ ਪਹਿਚਾਣ ਬਣਾਈ ਸੀ। 2012 ਦੇ ਵਿੱਚ ਉਹਨਾਂ ਦੀ ਜਿਹੜੀ ਫਿਲਮ ਆਉਂਦੀ ਆ ਕਬੱਡੀ ਇੱਕ ਮੁਹੱਬਤ। ਇਸ ਤੋਂ ਇਲਾਵਾ ਹਿੰਦੀ ਫਿਲਮਾਂ ਦੇ ਵਿੱਚ ਵੀ ਉਹ ਨਜ਼ਰ ਆਏ, ਟਾਈਗਰ ਫਿਲਮ ਦੇ ਵਿੱਚ ਉਹ ਨਜ਼ਰ ਆਏ, ਇਸ ਤੋਂ ਇਲਾਵਾ ਟਾਈਗਰ 3 ਦੇ ਵਿੱਚ ਵੀ ਉਹ ਨਜ਼ਰ ਆਏ। ਤਾਂ ਮੰਦਭਾਗੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਇੰਜ ਜਾਪਦਾ ਹੈ ਕਿ ਜਿਵੇਂ ਪੰਜਾਬ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੋਵੇ। ਜੇਕਰ ਅੱਜ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਵੇਲੇ ਪੰਜਾਬੀ ਗਾਇਕ ਰਾਜਵੀਰ ਜਵੰਦਾ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਕੱਲ ਉਹਨਾਂ ਦੀ ਫੋਰਟਿਸ ਦੇ ਵਿੱਚ ਮੌਤ ਹੋ ਜਾਂਦੀ ਆ ਤੇ ਉੱਥੇ ਹੁਣ ਇਹ ਸ਼ਾਮ ਵੇਲੇ ਮੰਦਭਾਗੀ ਖਬਰ ਸਾਹਮਣੇ ਆਈ ਆ, ਬਾਡੀ ਬਿਲਡਰ ਵਰਿੰਦਰ ਘੁੰਮਣ ਜਿਹੜੀ ਉਹਨਾਂ ਦੀ ਮੌਤ ਹੋ ਗਈ ਆ। ਦਿਲ ਦਾ ਦੌਰਾ ਪੈਣ ਕਾਰਨ ਜਿਹੜੀ ਉਹਨਾਂ ਦੀ ਮੌਤ ਹੋਈ ਆ। ਤਾਂ ਦੱਸ ਦਈਏ ਕਿ